ਪਰਮ ਸਤਿਕਾਰਯੋਗ ਦੋਸਤੋ, ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸ਼ੱਬਾ ਖੈਰ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਤੇ ਅੱਜ 1 ਜਨਵਰੀ 2025 ਹੈ, ਨਵਾਂ ਸਾਲ ਹੈ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਤੇ ਪੱਤਰਕਾਰ ਬੂਟਾ ਸਿੰਘ ਲੱਧੜ ਵੱਲੋਂ ਬਹੁਤ ਬਹੁਤ ਮੁਬਾਰਕਾਂ ਕਬੂਲ ਕਰਨਾ। ਬੂਟਾ ਸਿੰਘ ਲੱਧੜ ਇਸ ਵੇਲੇ ਮੇਰੀ ਵੀਡੀਓ ਰਿਕਾਰਡਿੰਗ ਕਰ ਰਹੇ ਨੇ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਅਸੀਂ ਦੋਵੇਂ ਕਾਫੀ ਦੇਰ ਤੋਂ ਦੋ ਚੈਨਲਾਂ ਤੇ, ਜਿਹਦੇ 'ਚ ਇਹਨਾਂ ਦਾ ਆਪਣਾ ਚੈਨਲ ਆ ਕਰੰਟ ਟੀਵੀ, ਤੇ ਕਰੰਟ ਨਿਊਜ਼ ਨੇ ਇੱਕ ਤਰ੍ਹਾਂ ਦੀ ਕਰੰਟ ਟੀਵੀ, ਤੇ ਮੇਰਾ ਆਪਣਾ ਚੈਨਲ ਹੈ PUNJAB MEDIA TV13। ਤੇ ਤੁਹਾਨੂੰ ਬੇਨਤੀ ਵੀ ਹੈ ਕਿ ਇਹ ਦੋਵੇਂ ਚੈਨਲ ਤੁਸੀਂ ਸਬਸਕ੍ਰਾਈਬ ਕਰੋ ਤੇ ਇਹ ਜਿਹੜੀ ਵੀਡੀਓ ਹੈ, ਇਹ ਉਹ ਦੋਵਾਂ ਚੈਨਲਾਂ ਤੇ ਵੀ ਆ ਰਹੀ ਹੈ ਤੇ ਹੋਰ ਫੇਸਬੁੱਕ, ਸਾਰੇ ਸੋਸ਼ਲ ਮੀਡੀਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣੀ ਵੀਡੀਓਜ਼ ਪਾਈਏ। ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਕਾਫੀ ਦੇਰ ਤੋਂ ਪੱਤਰਕਾਰੀ ਦੇ ਖੇਤਰ 'ਚ ਕੰਮ ਕਰ ਰਹੇ ਹਾਂ, 30-40 ਸਾਲਾਂ ਤੋਂ। ਤੇ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਅਸੀਂ ਮੈਡੀਕਲ ਨਿਊਜ਼ ਲਾਈਨ ਵੀ ਜਲਦੀ ਹੀ ਦੁਬਾਰਾ, ਜੋ ਕਿ ਅਸੀਂ 2001 ਦੇ ਵਿੱਚ ਸ਼ੁਰੂ ਕੀਤਾ ਸੀਗਾ, ਫਿਰ ਲਾਂਚ ਕਰਨ ਜਾ ਰਹੇ ਹਾਂ। ਤੇ ਇਸ ਤੋਂ ਬਿਨਾਂ ਹੋਰ ਵੀ ਜਰਨਲਿਜ਼ਮ ਦੇ ਜੋ ਇੰਟਰਵਿਊਜ਼ ਨੇ, ਜਿਸ ਤਰ੍ਹਾਂ ਬਹੁਤ ਸਾਰੇ ਸਰਪੰਚਾਂ ਦੀ ਇੰਟਰਵਿਊਜ਼ ਲਈ ਹੈ, ਐਮਐਲਏਜ਼ ਦੀ ਇੰਟਰਵਿਊ ਲਈ ਹੈ, ਐਮਪੀਜ਼ ਦੀ ਇੰਟਰਵਿਊ ਲਈ ਹੈ ਤੇ ਹੋਰ ਦੋਸਤਾਂ ਮਿੱਤਰਾਂ ਦੀ ਇੰਟਰਵਿਊ ਲਈ ਹੈ, ਉਹ ਵੀ ਅਸੀਂ ਜਲਦੀ ਹੀ ਦੇ ਰਹੇ ਹਾਂ। ਅਸੀਂ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਸਾਰੇ ਦੋਸਤਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਤੇ ਸਾਡੇ ਹਜ਼ਾਰਾਂ ਸਬਸਕ੍ਰਾਈਬਰ ਨੇ ਤੇ ਸਾਡੇ ਲੱਖਾਂ ਵਿਊਜ਼ ਆਏ ਨੇ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਦੋਸਤਾਂ ਦਾ, ਜਿਨ੍ਹਾਂ ਦੇ ਵਿੱਚ ਮਨਜੀਤ ਸਿੰਘ ਜੀ ਢੀਂਡਸਾ, ਪਿੰਡ ਕੋਟਲਾ ਭੜੀ ਤੋਂ, ਜਿਨ੍ਹਾਂ ਨੇ ਸਾਨੂੰ ਹਮੇਸ਼ਾ ਹੀ ਸਹਿਯੋਗ ਦਿੱਤਾ ਪਿਛਲੇ ਸਾਲਾਂ ਦੇ ਵਿੱਚੋਂ। ਨਵਾਂ ਵਰ੍ਹਾ ਬਹੁਤ ਮੁਬਾਰਕ ਉਹਨਾਂ ਨੂੰ। ਸਰਬਜੀਤ ਸਿੰਘ ਗਿੱਲ ਤੇ ਕੋਟਲਾ ਭੜੀ ਤੋਂ, ਤੇ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੇ ਇਸ ਤਰ੍ਹਾਂ ਹੀ ਡਾਕਟਰ ਹਰਪਾਲ ਸਿੰਘ ਭੱਟੀ, ਜੋ ਕਿ ਪ੍ਰੋਫੈਸਰ ਏਐਸ ਕਾਲਜ ਖੰਨਾ 'ਚ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਲਵਿੰਦਰ ਸਿੰਘ ਗੁਰੂ, ਜੋ ਕਿ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਇੰਟਰਨੈਸ਼ਨਲ ਭੰਗੜਾ ਕੋਚ ਨੇ, ਡਾਇਰੈਕਟਰ ਨੇ ਔਰ ਬਹੁਤ ਵੱਡੇ ਪੱਧਰ ਤੇ ਜਾਣੇ ਜਾਂਦੇ ਨੇ। ਹੁਣ ਵੀ ਇਸ ਵੇਲੇ ਬੜੀ ਸਰਗਰਮੀ ਨਾਲ ਪੂਰੇ ਵਰਲਡ ਦੇ ਵਿੱਚ ਕੰਮ ਕਰ ਰਹੇ ਨੇ, ਜਿਹੜੇ ਅੰਗਰੇਜ਼ਾਂ ਨੂੰ ਵੀ ਭੰਗੜੇ ਦੀ ਟ੍ਰੇਨਿੰਗ ਦੇ ਕੇ ਪੰਜਾਬੀ ਮਾਂ ਬੋਲੀ ਅਤੇ ਪੰਜਾਬੀ ਕਲਚਰ ਦਾ ਨਾਂ ਉੱਚਾ ਕਰ ਰਹੇ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਇਸ ਤੋਂ ਬਿਨਾਂ ਰੁਪਿੰਦਰ ਬੱਲੀ ਤੇ ਹੋਰ ਕਿਹੜੇ ਕਿਹੜੇ ਦੋਸਤਾਂ ਦਾ ਨਾਂ ਲਈਏ। ਮੈਂ ਖਾਸ ਕਰਕੇ ਸਤਨਾਮ ਸਿੰਘ ਢਿੱਲੋਂ, ਉਹਨਾਂ ਦਾ ਜ਼ਰੂਰ ਨਾਂ ਲੈਣਾ ਚਾਹਾਂਗਾ, ਜੋ ਕਿ ਨਿਆਗਰਾ ਫਾਲਸ ਦੇ ਬਿਲਕੁਲ ਨਜ਼ਦੀਕ ਰਹਿੰਦੇ ਨੇ ਅਮਰੀਕਾ ਦੇ ਵਿੱਚ।
ਤੇ اوہ ਜੋ ਕਵਿਤਾ ਮੈਂ ਹੁਣੇ ਹੁਣੇ ਤੁਹਾਨੂੰ ਸੁਣਾਉਣ ਜਾ ਰਿਹਾ, ایہہ اوہ میرے کول اک دن آئے، کافی سالاں دی گل ہے، تے میں گھر دی گیلری چ بیٹھا ہویا سیگا، جون دا مہینہ سیگا، تے مینوں کہن لگے، میرے اک رشتے دار کینیڈا چ رہندے نیں تے تسیں کوئی کویتا لکھو۔ تے میں کوی تاں ہیگا ہی ہاں، تے میں کہیا وی ضرور کویتا لکھ دیندے آں۔ تے اوہ کہندے وی میں اوہناں نوں نواں سال مبارک کہنا اے، وی تسیں اک کویتا لکھو۔ تے میں ستنام سنگھ ਢਿੱਲੋਂ دا بہت بہت دھنواد کردا جنہاں نے ایہہ کویتا میرے توں لکھائی۔ تے پیش ہے اوہ کویتا۔ نواਂ ਸਾਲ ਮੁਬਾਰਕ ਹੋਵੇ, ਚਾਵਾਂ ਸੰਗ ਕਬੂਲ ਕਰੋ, ਦਿਨ ਚੜ੍ਹਦੇ ਦੀ ਲਾਲੀ ਵਰਗਾ ਸਾਡਾ ਪਿਆਰ ਕਬੂਲ ਕਰੋ। ਨਵਾਂ ਸਾਲ ਮੁਬਾਰਕ ਹੋਵੇ, ਚਾਵਾਂ ਸੰਗ ਕਬੂਲ ਕਰੋ, ਦਿਨ ਚੜ੍ਹਦੇ ਦੀ ਲਾਲੀ ਵਰਗਾ ਸਾਡਾ ਪਿਆਰ ਕਬੂਲ ਕਰੋ। ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਵਾਟਾਂ ਭਾਵੇਂ ਲੰਮੀਆਂ ਨੇ। ਸਿਦਕ ਸਾਡੇ ਨੇ ਹਰਦਮ ਸੱਜਣੋ, ਉਲਟ ਹਵਾਵਾਂ ਝੱਲੀਆਂ ਨੇ। ਹਿੰਮਤ ਮਿਹਨਤ ਸਿਰੜਾਂ ਅੱਗੇ, ਭਲਾ ਤੂਫਾਨਾਂ ਕੀ ਕਰਨਾ। ਹਿੰਮਤ ਮਿਹਨਤ ਸਿਰੜਾਂ ਅੱਗੇ, ਭਲਾ ਤੂਫਾਨਾਂ ਕੀ ਕਰਨਾ। ਕਾਮਯਾਬੀ ਦੀ ਮੰਜ਼ਿਲ ਅਸਾਂ ਹਰ ਹਾਲਤ ਵਿੱਚ ਸਰ ਕਰਨਾ। ਭਾਵੇਂ ਵਿੱਚ ਵਿਦੇਸ਼ੀਂ ਬੈਠੇ, ਖੁਸ਼ਬੂ ਆਵੇ ਪਈ ਵਤਨਾਂ ਦੀ। ਭਾਵੇਂ ਵਿੱਚ ਵਿਦੇਸ਼ੀਂ ਬੈਠੇ, ਖੁਸ਼ਬੂ ਆਵੇ ਪਈ ਵਤਨਾਂ ਦੀ। ਵਤਨ ਦੀ ਮਿੱਟੀ ਸਾਂਭੀ ਬੈਠੇ, ਇੱਜ਼ਤ ਸਾਂਭੀ ਵਤਨਾਂ ਦੀ। ਧੰਨ ਪੰਜਾਬੀ, ਧੰਨ ਨੇ ਕਾਮੇ, ਭਾਵੇਂ ਵਤਨੋਂ ਦੂਰ ਗਏ, ਹਿੰਮਤ ਅਤੇ ਮਿਹਨਤਾਂ ਸਦਕਾ ਕਰਦੇ ਨੇ ਮਸ਼ਹੂਰ ਪਏ। ਜੀਣ ਏਸ ਵਤਨ ਦੀਆਂ ਮਾਵਾਂ, ਭਗਤ ਸੂਰਮੇ ਜੰਮਦੀਆਂ ਜੋ, ਸੂਲੋਂ ਤਿੱਖੇ ਵਾਲੋਂ ਨਿੱਕੇ, ਖਿਆਲਾਤ ਨੇ ਥੰਮਦੀਆਂ ਜੋ। ਢਿੱਲੋਂ ਹਮੇਸ਼ਾ ਖੁਸ਼ ਤੂੰ ਰਹਿਸੀਂ, ਇਹੋ ਤੇਰਾ ਪੰਜਾਬ ਕਹੇ। ਢਿੱਲੋਂ ਹਮੇਸ਼ਾ ਖੁਸ਼ ਤੂੰ ਰਹਿਸੀਂ, ਇਹੋ ਤੇਰਾ ਪੰਜਾਬ ਕਹੇ। ਹਾਸਿਆਂ ਦੇ ਵਣਜਾਰੇ ਆਂ ਅਸੀਂ, ਅਸੀਸਾਂ ਬੇਹਿਸਾਬ ਕਹੇ, ਅਸੀਸਾਂ ਬੇਹਿਸਾਬ ਕਹੇ। ایہہ ہے ساڈے ਪੰਜਾਬ ਦੀ ਮਿੱਟੀ ਦੀ ਖੁਸ਼ਬੂ, ایہہ ہے اسیں ਹਾਸਿਆਂ ਦੇ ਵਣਜਾਰੇ ਪੰਜਾਬੀ ਲੋਕ। ایہہ ਹੈ ਸਦੀਆਂ ਤੋਂ ਪੰਜ ਦਰਿਆਵਾਂ ਦੀ ਧਰਤੀ ਦਾ, ਪੰਜ ਦਰਿਆਵਾਂ ਦੀ ਜੋ ਖੁਸ਼ਬੂ ਆ ਪਾਣੀ ਦੀ, ਔਰ ਦੁੱਧ ਵਰਗਾ ਪਾਣੀ ਹੈ, ਔਰ ਇੱਥੇ ਜੋ ਆਨੰਦ ਹੈ ਚਾਰ ਰੁੱਤਾਂ ਦਾ, ਤੇ ਕਿਆ ਬਾਤ ਹੈ, ਗਜ਼ਬ ਦਾ ਆਨੰਦ ਹੈ ਪੰਜਾਬ ਦੇ ਵਿੱਚ। ਤੇ ਮੈਂ ਬਾਹਰਲੇ ਬੈਠੇ ਦੋਸਤਾਂ ਮਿੱਤਰਾਂ ਨੂੰ ਵੀ ਕਹਾਂਗਾ ਕਿ ਕੋਸ਼ਿਸ਼ ਕਰੋ ਕਿ ਪੰਜਾਬ ਦੇ ਵਿੱਚ ਵੀ ਆਪਣਾ ਵਸੇਬਾ ਕਰਨ ਦੀ, ਪਰ ਹੋਰ ਨਹੀਂ ਤਾਂ ਘੱਟੋ ਘੱਟ ਗੇੜਾ ਜ਼ਰੂਰ ਮਾਰਦੇ ਰਿਹਾ ਕਰੋ ਤੇ ਪੰਜਾਬ ਦੇ ਜੋ ਪੌਣ ਪਾਣੀ ਦਾ ਆਨੰਦ ਹੈ, اوہ کچھ وکھرا ہی ہے۔ اوہ روح دا نشہ جو ایتھے ਪੰਜਾਬ ਦੇ وچ چڑھدا ہے، اوہ بالکل وکھرا ہی ہے۔ پاکستانی دوست جنہاں چ ناصر ڈھلوں نیں، جو بہت وڈے بلاگر نیں، میں اوہناں دا بہت بہت دھنواد کردا، جنہاں نے سانوں بڑا ودھیا مٹیریل ਪੰਜਾਬੀ ਲਹਿਰ ਦੇ ਥਰੂ ساڈے تک پہنچا رہے نیں۔ تے اس طرح ہی جیبی ہنسرا، میں اوہناں دا وی بہت دھنواد کردا۔ انجم سروآ، جو کہ سیانے کہندے نیں، ایداں دی گل کر کے بہت ہی کمال دی گل اوہ کردے نیں۔ اسیں پاکستانی بھراواں دا وی بہت دھنواد کردے ہاں، کیونکہ پنجاب دے وچ لگ بھگ 8 کروڑ لوک ਪੰਜਾਬੀ بولدے نیں، جد کہ ایدھرلے ساڈے چڑھدے ਪੰਜਾਬ ਦੇ وچ لگ بھگ 3 کروڑ پنجابی بولدے نیں۔ تے اس کر کے جو پنج دریاواں دی دھرتی ہے، تے ایہہ پنج دریاواں دی دھرتی ہی رہنی ہے۔ تے جیہڑی میری کویتا ہے، پنج پانیاں نوں سلام، اوہ وی ایسے نال سمبندھت ہے۔ ਸਲਾਮ ਆਖਦਾਂ ਪੰਜਾਂ ਹੀ ਪਾਣੀਆਂ ਨੂੰ, ਜਿਨ੍ਹਾਂ ਚਿਣਗ ਚੁਆਤੀ ਹੈ ਲਾਇ ਦਿੱਤੀ। ਸਲਾਮ ਆਖਦਾਂ ਪੰਜਾਂ ਹੀ ਪਾਣੀਆਂ ਨੂੰ, ਜਿਨ੍ਹਾਂ ਚਿਣਗ ਚੁਆਤੀ ਹੈ ਲਾਇ ਦਿੱਤੀ। ਰਾਣੀ ਇੱਛਰਾਂ ਤਾਂਹੀਂ ਰੋਂਦੀ ਸੀ, ਪੂਰਨ ਜਾਇ ਕੇ ਅਲਖ ਜਗਾਇ ਦਿੱਤੀ। ਬਹੁਤ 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 ਇਸ ਤਰ੍ਹਾਂ ਦਾ ਸੱਭਿਆਚਾਰ ਪਇਆ ਹੈ, ਜੋ ਕਿ ਪੰਜਾਬ ਦੇ ਵਿੱਚ ਰੂਹ ਦਾ ਆਨੰਦ ਹੈ, ਰੂਹ ਦਾ ਆਨੰਦ। جے تسیں وی لینا چاہندے ہو ਪੰਜਾਬੀ ਵੀਰੋ, تاں ودیشی وسدے، جو کہ ایس ویلے 30 لکھ دے قریب پنجابی باہر جا کے وس رہے نیں۔ اک وکھرا پنجاب کینیڈا چ وس گیا، اک وکھرا پنجاب آسٹریلیا چ وس گیا تے اک وکھرا پنجاب امریکہ چ، ہور دیشاں چ وس گیا۔ تے 30 لکھ دے قریب پنجابی جو وسے نیں، میں اوہناں ساریاں نوں میرے اپنے ولوں تے بوٹا سنگھ لدھڑ ولوں بہت بہت 2025 دیاں مبارکاں۔ اور تسیں ترقیاں کرو، خوشیاں مانو، آنند مانو اور ٹیچے متھو کہ ایہہ ਸਾਲ ਦੇ ਵਿੱਚ اسیں آہ ودھیا کرنا ہے۔ تن، چار، پنج ਟੀਚੇ ਮਿਥੋ کہ ایہہ ਸਾਲ ਤੇ اسیں ودھیا ਕਰਨਾ ہے۔ تے اوہ ਟੀਚੇ جدوں متھ لو گے، تہاڈا ویژن کلیئر ہوئے گا کہ اسیں ایہہ ਸਾਲ ਦੇ ਵਿੱਚ ایہہ کراں گے۔ تے اس دے نال ہی میرے ولوں تے بوٹا سنگھ لدھڑ ولوں تہاڈا بہت بہت دھنواد۔ اسیں امید کردے ہاں کہ ਸਾਡਾ ਚੈਨਲ ਕਰੰਟ ਟੀਵੀ تے PUNJAB MEDIA TV13 ودھ توں ودھ سبسکرائب ਕਰੋ۔ تہاڈا بہت بہت شکریہ۔ Thank you, بہت بہت شکریہ۔